ਬੇਹੱਦ ਮੰਦਭਾਗੀ ਖਬਰ ਕੱਲ ਆਈ ਜਦੋਂ ਨੀਟ ਦਾ ਟੌਪਰ ਨਵਦੀਪ ਸਿੰਘ ਸੁਸਾਈਡ ਕਰ ਲੈਂਦਾ ਦਿੱਲੀ ਦੇ ਵਿੱਚ, ਜਿੱਥੇ ਉਹ ਮੌਲਾਨਾ ਆਜ਼ਾਦ ਕਾਲਜ ਦੇ ਵਿੱਚ ਸੈਕੰਡ ਈਅਰ ਆਫ MD ਕਰ ਰਿਹਾ ਸੀ ਤੇ ਉੱਥੇ ਹੀ ਆਪਣੇ ਆਪ ਨੂੰ ਉਹ ਜਿਹੜਾ ਖੁਦ ਖਤਮ ਕਰ ਲੈਂਦਾ। ਪਿੱਛੇ ਪਰਿਵਾਰਕ ਮੈਂਬਰਾਂ ਦਾ ਹਾਲ ਦੇਖੋ ਤੁਸੀਂ ਕੀ ਹੋਇਆ ਪਿਆ ਹੈਗਾ। ਪਿਓ ਨਵਦੀਪ ਦੇ ਹੈਡਮਾਸਟਰ ਸੀ, ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਪਿੰਡ ਦੇ ਸਕੂਲ ਦੇ ਵਿੱਚ ਹੈਡਮਾਸਟਰ ਜੌਬ ਕਰ ਰਹੇ ਸੀ ਬਤੌਰ। ਤਾਂ ਤੁਹਾਨੂੰ ਦੱਸ ਦਈਏ ਕਿ ਨੀਟ ਦਾ ਟੌਪਰ 2017 ਦੇ ਵਿੱਚ ਨਵਦੀਪ ਸਿੰਘ ਰਹਿੰਦਾ ਤੇ ਨਵਦੀਪ ਸਿੰਘ ਪੂਰੇ ਆਲ ਇੰਡੀਆ ਦੇ ਵਿੱਚੋਂ ਟੌਪ ਕਰਦਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਦਾ ਨਾਂ ਰੋਸ਼ਨ ਕਰਦਾ ਹੈ ਤੇ ਫਿਰ ਉਸ ਤੋਂ ਬਾਅਦ MD ਕਰਨ ਦੇ ਲਈ ਦਿੱਲੀ ਚਲਿਆ ਜਾਂਦਾ ਤੇ ਜਦੋਂ ਦਿੱਲੀ ਜਾਂਦਾ ਤਾਂ ਮੌਲਾਨਾ ਆਜ਼ਾਦ ਕਾਲਜ ਦੇ ਵਿੱਚ MD ਕਰ ਰਿਹਾ ਸੀ। ਮਾਪੇ ਬੜੇ ਖੁਸ਼ ਸੀ ਕਿ ਸਾਡਾ ਪੁੱਤ ਜਿਹੜਾ ਉਹ ਡਾਕਟਰ ਬਣ ਕੇ ਬਾਹਰ ਨਿਕਲੇਗਾ ਤੇ ਕਿਉਂਕਿ ਜਿਸ ਹਿਸਾਬ ਦਾ ਉਸਦਾ ਸੁਪਨਾ ਸੀ ਨਵਦੀਪ ਦਾ, ਨਵਦੀਪ ਕਹਿੰਦਾ ਹੁੰਦਾ ਸੀ ਕਿ ਮੈਂ ਕੈਂਸਰ ਪੀੜਤਾਂ ਦੀ ਮਦਦ ਕਰਨੀ ਹੈ, ਕੈਂਸਰ ਪੀੜਤਾਂ ਦੇ ਲਈ ਕੰਮ ਕਰਨਾ ਹੈ, ਅਜਿਹਾ ਨਵਦੀਪ ਸਿੰਘ ਕਹਿੰਦਾ ਹੁੰਦਾ ਸੀ। ਪਰ ਉਸ ਤੋਂ ਬਾਅਦ ਹੁਣ ਮਾਪਿਆਂ ਦਾ ਹਾਲ ਦੇਖ ਲਓ ਤੁਸੀਂ ਕਿਸ ਪ੍ਰਕਾਰ ਸੁੰਨ ਹੋਏ ਪਏ ਨੇ ਮਾਪਿਓ, ਕਿਉਂਕਿ ਉਹਨਾਂ ਦਾ ਚੰਗਾ ਖਾਸਾ ਸੁਪੁੱਤਰ ਜਿਹੜਾ ਇੱਕ ਨੀਟ ਦੀ ਐਗਜ਼ਾਮ ਜੋ ਕਿ ਹੁੰਦਾ ਨੀਟ ਦਾ ਐਗਜ਼ਾਮ ਆਲ ਇੰਡੀਆ ਦੇ ਵਿੱਚੋਂ ਪਹਿਲਾ ਨੰਬਰ ਲੈ ਕੇ ਆਉਂਦਾ ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਰਹਿਣ ਵਾਲਾ ਸੀ, ਉੱਥੇ ਇੱਕ ਪਿੰਡ ਦੇ ਸਕੂਲ ਵਿੱਚ ਮੁੱਖ ਅਧਿਆਪਕ ਨੇ ਨਵਦੀਪ ਦੇ ਪਿਤਾ। ਆ ਦੇਖ ਸਕਦੇ ਹੋ ਤੁਸੀਂ ਕਿਵੇਂ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜਾ ਸੋਗ ਪ੍ਰਗਟ ਕਰਨ ਦੇ ਲਈ ਆ ਰਹੇ ਨੇ ਲੋਕ, ਪੂਰਾ ਪਿੰਡ ਆਇਆ ਹੋਇਆ, ਪੂਰਾ ਸ਼ਹਿਰ ਪਹੁੰਚਿਆ ਹੋਇਆ ਤੇ ਨਵਦੀਪ ਦੇ ਮਾਪਿਓ ਦਾ ਹਾਲ ਨਹੀਂ ਦੇਖਿਆ ਜਾਂਦਾ, ਸੁੰਨ ਹੋਏ ਪਏ ਨੇ ਨਵਦੀਪ ਦੇ ਮਾਪਿਓ। ਅਕਸਰ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਜਦੋਂ ਇੰਨੇ ਇੰਟੈਲੀਜੈਂਟ, ਜਦੋਂ ਇੰਨੇ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਅਜਿਹਾ ਸਟੈਪ ਚੁੱਕ ਲੈਂਦੇ ਆ, ਸੁਸਾਈਡ ਕਰ ਲੈਂਦੇ ਆ। ਜੇ ਇਹ ਸੁਸਾਈਡ ਹੈ ਤਾਂ ਬਹੁਤ ਚਿੰਤਾਜਨਕ ਇਹ ਇੱਕ ਵਿਸ਼ਾ ਹੈਗਾ ਆਪਣੇ ਆਪ ਦੇ ਵਿੱਚ, ਕਿਉਂਕਿ ਜਦੋਂ ਇੰਨਾ ਪੜ੍ਹ ਲਿਖ ਕੇ ਵੀ ਸੁਸਾਈਡ ਕਰ ਲੇ ਕੋਈ ਤਾਂ ਇਸ ਦੇ ਪਿਛਲੇ ਕਾਰਨਾਂ ਦਾ, ਮਾਨਸਿਕਤਾ ਦਾ ਕੀ ਮੈਂਟੈਲਿਟੀ ਰਹੀ ਹੋਏਗੀ ਨਵਦੀਪ ਸਿੰਘ ਦੀ ਜੇ ਉਹ ਸੁਸਾਈਡ ਕਰ ਰਿਹਾ ਸੀ ਜਦੋਂ ਉਸਨੇ ਆਪਣਾ ਜਿਹੜਾ ਜੀਵਨ ਹੈ ਖਤਮ ਕਰਨ ਬਾਰੇ ਸੋਚਿਆ। ਜਾਂ ਫਿਰ ਕਈ ਵਾਰ ਇੰਨਾ ਪੜ੍ਹ ਲਿਖ ਕੇ ਜੋ ਬੰਦਾ ਇੰਨਾ ਪੜ੍ਹ ਲਿਖਦਾ ਹੈਗਾ ਤਾਂ ਉਹ ਇੰਨਾ ਸੈਂਸਿਟਿਵ ਹੋ ਜਾਂਦਾ ਕਿ ਉਹ ਨਿੱਕੀ ਨਿੱਕੀ ਗੱਲ ਉਸਨੂੰ ਬਹੁਤ ਫਰਕ ਪਾਉਂਦੀ ਹੈ। ਮਾੜੀ ਮੋਟੀ ਸਮਾਜ ਦੇ ਵਿੱਚ ਚੱਲ ਰਹੀਆਂ ਊਣਤਾਈਆਂ ਕਹਿ ਲਓ, ਕਾਲਜ ਦੇ ਵਿੱਚ ਮਾੜਾ ਮੋਟਾ ਜਿਹੜਾ ਚੱਲਦਾ ਹੈਗਾ ਉਹਨੂੰ ਲੈ ਕੇ ਕਹਿ ਲਓ, ਜਾਂ ਕੁਝ ਸਿਸਟਮ ਨਹੀਂ ਇਹਨਾਂ ਨੂੰ ਪਸੰਦ ਆਉਂਦਾ, ਕੀ ਆਖਰਕਾਰ ਮਾਨਸਿਕਤਾ ਕੀ ਰਹਿੰਦੀ ਹੈਗੀ ਜਦੋਂ ਇੰਨਾ ਪੜ੍ਹਿਆ ਲਿਖਿਆ ਬੱਚਾ ਵੀ ਜਿਹੜਾ ਸੁਸਾਈਡ ਕਰ ਲੈਂਦਾ ਹੈਗਾ, ਕਿ ਇਹ ਇੰਨੇ ਜ਼ਿਆਦਾ ਓਵਰ ਸੈਂਸਿਟਿਵ ਹੋ ਜਾਂਦੇ ਨੇ ਕਿ ਇਹਨਾਂ ਨੂੰ ਮਾੜੀ ਮੋਟੀ ਊਣਤਾਈ ਜਾਂ ਮਾੜੀ ਮੋਟੀ ਜਿਹੜੀ ਕੋਈ ਗਿਲੇ ਸ਼ਿਕਵੇ ਹੈ ਉਹ ਇੰਨੇ ਦਿਲ ਤੇ ਲੱਗ ਜਾਂਦੇ ਆ ਕਿ ਇਹ ਫਿਰ ਉਸ ਨੂੰ ਸਹਾਰ ਨਹੀਂ ਪਾਉਂਦੇ। ਜਾਂ ਫਿਰ ਕਿੱਥੋਂ ਜਿਹੜਾ ਕਮਜ਼ੋਰੀ ਮਾਨਸਿਕਤਾ ਦੇ ਵਿੱਚ ਰਹਿ ਜਾਂਦੀ ਹੈ, ਜਦੋਂ ਇੰਨਾ ਪੜ੍ਹਿਆ ਲਿਖਿਆ ਜਵਾਕ ਜਾਂ ਇੰਨਾ ਪੜ੍ਹਿਆ ਲਿਖਿਆ ਕੋਈ ਮੁੰਡਾ ਕੁੜੀ ਅਜਿਹਾ ਸਟੈਪ ਚੁੱਕਦਾ ਤਾਂ ਬਹੁਤ ਜਿਹੜਾ ਸੋਚਣ ਵਾਲੀ ਗੱਲ ਵੀ ਹੈ, ਇਹ ਇੱਕ ਲੰਬੀ ਬਹਿਸ ਦਾ ਵਿਸ਼ਾ ਵੀ ਹੈ। ਪਰ ਤੁਸੀਂ ਪਰਿਵਾਰਕ ਮੈਂਬਰਾਂ ਦਾ ਦੇਖੋ ਕਿੰਨਾ ਬੁਰਾ ਹਾਲ ਹੋਇਆ। ਮਾਂ-ਪਿਓ ਨੇ ਪੜ੍ਹਾਇਆ ਲਿਖਾਇਆ, ਚੰਗਾ ਪੜ੍ਹਿਆ ਲਿਖਿਆ ਵੀ ਮੁੰਡਾ, ਆਪ ਟੌਪ ਕੀਤਾ ਤੇ ਟੌਪਰ ਬਣ ਕੇ ਮਾਂ-ਪਿਓ ਦਾ ਨਾਂ ਚਮਕਾਇਆ, ਪਰ ਹੁਣ ਨਵਦੀਪ ਦੇ ਘਰ ਸੱਥਰ ਵਿਛੇ ਪਏ ਆ ਤੇ ਮਾਂ-ਪਿਓ ਜਿਹੜੇ ਆ ਉਹ ਸੁੰਨ ਹੋਏ ਪਏ ਆ। ਇਹ ਤਸਵੀਰਾਂ ਬਹੁਤ ਕੁਝ ਕਹਿੰਦੀਆਂ ਨੇ, ਇਹ ਤਸਵੀਰਾਂ ਦੇਖੀਆਂ ਨਹੀਂ ਜਾਂਦੀਆਂ ਕਿਉਂਕਿ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਮਾਪਿਆਂ ਦੇ। ਨਵਦੀਪ ਨੇ ਕਿਹਾ ਸੀ ਜਦੋਂ ਉਸਨੇ ਟੌਪ ਕੀਤਾ ਤਾਂ ਇੰਟਰਵਿਊਜ਼ ਦੇ ਵਿੱਚ ਉਹ ਕਹਿੰਦਾ ਸੀ ਕਿ ਮੈਂ ਕੈਂਸਰ ਪੀੜਤਾਂ ਦੀ ਮਦਦ ਕਰਨੀ ਹੈ, ਕੈਂਸਰ ਪੀੜਤਾਂ ਦੇ ਲਈ ਜਿਹੜਾ ਕਦਮ ਚੁੱਕਣੇ ਨੇ, ਪਰ ਆਪ ਹੀ ਉਹ ਆਪਣੀ ਜ਼ਿੰਦਗੀ ਦਾ ਵੈਰੀ ਕਿਉਂ ਬਣ ਗਿਆ, ਇਹ ਚੀਜ਼ ਸੋਚਣ ਵਾਲੀ ਗੱਲ ਹੈ। ਜਦੋਂ ਇੰਨਾ ਪੜ੍ਹਿਆ ਲਿਖਿਆ ਜਵਾਕ ਅਜਿਹਾ ਸਟੈਪ ਚੁੱਕਦਾ ਤਾਂ ਫਿਰ ਇਹ ਜਿਹੜਾ ਇੱਕ ਡਿਸਕਸ਼ਨ ਦਾ ਵਿਸ਼ਾ ਜ਼ਰੂਰ ਬਣਦਾ, ਕਿਉਂਕਿ ਕਈ ਵਾਰ ਕੁਝ ਗੱਲਾਂ ਦਿਲ ਤੇ ਲਾ ਲੈਂਦੇ ਨੇ, ਕਈ ਵਾਰ ਥੋੜ੍ਹਾ ਬਹੁਤ ਬੰਦੇ ਨੂੰ ਬੇਪਰਵਾਹੀ ਜਿਹੜੀ ਹੈ ਉਹ ਬੰਦੇ ਦੇ ਵਿੱਚ ਹੋਣੀ ਚਾਹੀਦੀ ਹੈ, ਇਨਸਾਨ ਦੇ ਵਿੱਚ ਬੇਪਰਵਾਹੀ ਜਿਹੜੀ ਹੈ ਹੋਣੀ ਚਾਹੀਦੀ ਹੈ। ਉਹ ਜਦੋਂ ਤੁਸੀਂ ਓਵਰ ਸੈਂਸਿਟਿਵ ਹੋ ਜਾਂਦੇ ਹੋ ਜਾਂ ਓਵਰ ਸੀਰੀਅਸ ਹੋ ਜਾਂਦੇ ਹੋ ਕਿਸੇ ਚੀਜ਼ ਨੂੰ ਲੈ ਕੇ, ਜਿਹੜਾ ਤੁਹਾਨੂੰ ਨਿੱਕੀ ਨਿੱਕੀ ਚੀਜ਼ ਤੁਹਾਡੇ ਤੇ ਵੱਡਾ ਡੈਂਟ ਪਾਉਂਦੀ ਆ, ਤੁਹਾਡੇ ਦਿਲ ਦਿਮਾਗ ਦੇ ਉੱਪਰ ਚੜ੍ਹ ਜਾਂਦੀ ਆ ਉਹ ਚੀਜ਼ਾਂ, ਇਹ ਚੀਜ਼ਾਂ ਤੋਂ ਜਾਂ ਇਹ ਸੁਭਾਅ ਤੋਂ ਬਚਣ ਦੀ ਲੋੜ ਹੈ। ਹਮੇਸ਼ਾ ਆਪਣੇ ਦੋ ਤਿੰਨ ਯਾਰ ਦੋਸਤ ਅਜਿਹੇ ਜ਼ਰੂਰ ਰੱਖਿਆ ਕਰੋ ਜਾਂ ਅਜਿਹੇ ਦੋ ਤਿੰਨ ਲੋਕ ਆਪਣੇ ਕੰਟੈਕਟ ਦੇ ਵਿੱਚ ਜ਼ਰੂਰ ਰੱਖਿਆ ਕਰੋ ਜਿਨ੍ਹਾਂ ਨਾਲ ਤੁਸੀਂ ਆਪਣੀ ਸਾਰੀ ਬੁੱਕਲ ਸਾਂਝੀ ਕਰ ਸਕੋ, ਜਿਨ੍ਹਾਂ ਨਾਲ ਤੁਸੀਂ ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਹਰੇਕ ਚੰਗੀ ਮਾੜੀ ਗੱਲ ਜਿਹੜੀ ਆ ਸਾਂਝੀ ਕਰ ਸਕੋ। ਅਜਿਹੇ ਸਰਕਲ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਇਕੱਲੇ ਰਹਿ ਜਾਓਗੇ ਤੇ ਉਸ ਤੋਂ ਬਾਅਦ ਬੰਦਾ ਓਵਰ ਸੈਂਸਿਟਿਵ ਜਦੋਂ ਹੋ ਜਾਂਦਾ ਤੇ ਫਿਰ ਨਿੱਕੀ ਨਿੱਕੀ ਗੱਲ ਉਸ ਨੂੰ ਲੱਗਦਾ ਕਿ ਇਹ ਐਂ ਕਿਉਂ ਹੋ ਗਿਆ, ਤਾਂ ਫਿਰ ਉਸ ਦੀ ਬਰਦਾਸ਼ਤ ਜਿਹੜਾ ਕਰਨ ਦੀ ਕਪੈਸਿਟੀ ਹੁੰਦੀ ਹੈ ਉਸ ਤੋਂ ਬਾਹਰ ਹੋ ਜਾਂਦੀਆਂ ਨੇ ਚੀਜ਼ਾਂ। ਕਈ ਵਾਰ ਇਹ ਵੀ ਕਾਰਨ ਜਿਹੜੇ ਆ ਨਿਕਲ ਕੇ ਸਾਹਮਣੇ ਆਉਂਦੇ ਆ, ਪਰ ਫਿਲਹਾਲ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਬਹੁਤ ਮਾੜੇ ਨੇ, ਬਹੁਤ ਜਿਹੜੇ ਆ ਚਿੰਤਾਜਨਕ ਹਾਲਾਤ ਨੇ ਮਾਪਿਆਂ ਦੇ।
ਉਹ ਪ੍ਰੇਰਨਾ ਸਰੋਤ ਸੀਗਾ। ਬੱਚਿਆਂ ਨੂੰ ਅਕਸਰ ਹੀ ਉਹ ਇਹ ਕਹਿੰਦਾ ਸੀਗਾ ਕਿ ਜੇ ਮੈਂ ਪੜ੍ਹ ਕੇ ਡਾਕਟਰ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਹੋ। ਮੁਕਤਸਰ ਦੇ ਬੱਚਿਆਂ ਨੂੰ ਤਾਂ ਖਾਸ ਤੌਰ ਤੇ ਮੋਟੀਵੇਟ ਕੀਤਾ। ਵੈਸੇ ਉਹ ਹਰੇਕ ਬੱਚੇ ਨੂੰ ਇਹ ਕਹਿੰਦਾ ਸੀਗਾ ਕਿ ਬੱਚਿਆਂ ਦਾ ਕੰਮ ਇੱਕੋ ਹੀ ਹੁੰਦਾ, ਪੜ੍ਹੋ ਤੇ ਅੱਗੇ ਵਧੋ। ਉਹ ਕਹਿੰਦਾ ਹੀ ਸੀਗਾ ਕਿ ਜੇ ਮੈਂ ਪੜ੍ਹ ਕੇ ਕੁਝ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਹੋ। ਸੋ ਬੱਚੇ ਬਹੁਤ ਜ਼ਿਆਦਾ ਉਹਦੇ ਤੋਂ ਪ੍ਰਭਾਵਿਤ ਸੀਗੇ, ਬਹੁਤ ਜ਼ਿਆਦਾ ਮੋਟੀਵੇਟ ਕਰਦਾ ਸੀ। ਮੈਂ ਵੀ ਕਿਤੇ ਵੀ ਭਾਸ਼ਣ ਦਿੰਦਾ ਸੀਗਾ ਤਾਂ ਉਹਦੀ ਉਦਾਹਰਨ ਦਿੰਦਾ ਸੀ ਬੱਚਿਆਂ ਨੂੰ ਕਿ ਬੱਚਿਓ, ਨਵਦੀਪ ਦਾਲ ਰੋਟੀ ਖਾਣ ਵਾਲਾ ਬੱਚਾ ਹੈ। ਜੇ ਉਹ ਪੜ੍ਹ ਕੇ ਪ੍ਰਾਪਤੀਆਂ ਕਰ ਸਕਦਾ ਤਾਂ ਸਾਰੇ ਬੱਚੇ ਹੀ ਕਰ ਸਕਦੇ।
ਗੱਲ ਕਦੋਂ ਹੋਈ ਸੀ ਤੁਹਾਡੀ, ਕੀ ਗੱਲ ਹੋਈ ਸੀ ਉਹਨਾਂ ਨਾਲ?
ਲਾਸਟ ਵਾਰੀ ਸ਼ਨੀਵਾਰ ਸਵੇਰੇ 7 ਵਜੇ ਮੇਰੀ ਗੱਲ ਹੋਈ ਉਹਦੇ ਨਾਲ। 7 ਵਜੇ ਆਮ ਤੌਰ ਤੇ ਮੈਂ ਉਹਨੂੰ ਉਠਾਉਂਦਾ ਸੀਗਾ ਵੀ ਉੱਠ ਜਾ, ਕਿਉਂਕਿ 9 ਵਜੇ ਉਹਨੇ ਜਾਣਾ ਹੁੰਦਾ ਸੀਗਾ। 8 ਵਜੇ ਉਹਨੇ ਆਪਦੀ ਮੰਮੀ ਨੂੰ ਹੈਪੀ ਬਰਥਡੇ ਦਾ ਮੈਸੇਜ ਭੇਜਿਆ WhatsApp ਤੇ, ਕਿਉਂਕਿ ਉਸ ਦਿਨ ਉਹਦੀ ਮੰਮੀ ਦਾ ਜਨਮ ਦਿਨ ਸੀਗਾ। ਫਿਰ ਉਹ ਤੋਂ ਬਾਅਦ ਰਾਤ ਨੂੰ 9 ਵਜੇ ਹੀ ਸਾਡੀ ਗੱਲ ਹੁੰਦੀ ਸੀ ਹਰ ਰੋਜ਼। ਪਰ ਸ਼ਨੀਵਾਰ ਜਦੋਂ ਉਹਨੇ ਸਾਡਾ ਫੋਨ ਨਹੀਂ ਚੱਕਿਆ, ਫਿਰ ਅਸੀਂ ਸਾਰੀ ਰਾਤ ਹੀ ਟਰਾਈ ਕਰਦੇ ਰਹੇ ਹਾਂ। ਉਹਨੇ ਸਾਰੀ ਰਾਤ ਹੀ ਸਾਡਾ ਫੋਨ ਨਹੀਂ ਚੱਕਿਆ, ਤਾਂ ਸਵੇਰੇ 6 ਵਜੇ ਅਸੀਂ ਕਿਸੇ ਰਿਸ਼ਤੇਦਾਰ ਨੂੰ ਭੇਜਿਆ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਕਮਰਾ ਅੰਦਰੋਂ ਬੰਦ ਹੈ ਤੇ ਬੱਚਾ ਹੈ ਅੰਦਰ ਹੀ ਹੈ, ਪਰ ਸਾਡਾ ਫੋਨ ਨਹੀਂ ਚੱਕ ਰਿਹਾ। ਫਿਰ ਸਾਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਮਾੜੀ ਘਟਨਾ ਹੋ ਗਈ ਹੈ। ਸਾਡੇ ਕਹਿਣ ਤੇ ਪੁਲਿਸ ਨੇ ਗੇਟ ਤੋੜਿਆ ਤੇ ਅੰਦਰੋਂ ਬੱਚੇ ਦੀ ਲਾਸ਼ ਬਰਾਮਦ ਹੋਈ ਹੈ।
ਕਿੰਨਾ ਸਮਾਂ ਹੋ ਗਿਆ?
ਦਿੱਲੀ ਉਹ ਪਿਛਲੇ 7 ਸਾਲਾਂ ਤੋਂ ਰਹਿ ਰਿਹਾ ਸੀਗਾ। MBBS ਵੀ ਉੱਥੋਂ ਕੀਤੀ ਲਗਭਗ 6 ਸਾਲ, 1 ਸਾਲ MD ਦਾ ਹੋ ਗਿਆ ਸੀਗਾ ਔਰ ਬਹੁਤ ਹੀ ਉਹ ਉਤਸ਼ਾਹਿਤ ਸੀਗਾ। ਉਹ ਕਹਿੰਦਾ ਸੀ ਵੀ ਹੋਰ 2 ਸਾਲਾਂ 'ਚ MD ਪੂਰੀ ਕਰਕੇ ਤੇ ਮੈਂ ਕਿਸੇ ਚੰਗੇ ਹਸਪੀਟਲ ਦੇ ਵਿੱਚ ਜੌਬ ਕਰੂੰਗਾ ਔਰ ਲੋਕਾਂ ਦੀ ਸੇਵਾ ਕਰੂੰਗਾ।
ਟੈਨਸ਼ਨ ਕਿਸੇ ਤਰ੍ਹਾਂ ਦੀ?
ਕਿਸੇ ਤਰ੍ਹਾਂ ਦੀ ਵੀ ਟੈਨਸ਼ਨ ਦੀ ਗੱਲ ਉਹਨੇ ਘੱਟੋ ਘੱਟ ਸਾਡੇ ਨਾਲ ਸਾਂਝੀ ਨਹੀਂ ਕੀਤੀ। ਹੋ ਸਕਦਾ ਕਿ ਆਪਦੇ ਨਾਲ ਵਾਲੇ ਸਾਥੀਆਂ ਨਾਲ ਕਰਦਾ ਹੋਵੇ, ਉਹਦੇ ਨਾਲ ਦੇ ਸਾਥੀਆਂ ਨੂੰ ਪਤਾ ਹੋਵੇ ਤਾਂ ਸਾਨੂੰ ਨਹੀਂ ਪਤਾ, ਪਰ ਸਾਡੇ ਨਾਲ ਹਮੇਸ਼ਾ ਉਹ ਚੜ੍ਹਦੀ ਕਲਾ 'ਚ ਹੀ ਰਿਹਾ ਔਰ ਆਪਦੇ ਫਿਊਚਰ ਪਲਾਨਿੰਗ ਦੀ ਗੱਲ ਹੀ ਕਰਦਾ ਸੀਗਾ ਕਿ ਮੈਂ ਪੜ੍ਹ ਲਿਖ ਕੇ ਵਧੀਆ ਡਾਕਟਰ ਬਣਨਾ, ਮੈਂ ਵਧੀਆ ਕੰਮ ਸਿੱਖਣਾ।
ਮੈਡੀਕਲ ਕਾਲਜ ਦੇ ਵਿੱਚ ਹੀ ਸੀ ਹੋਸਟਲ 'ਚ ਰਹਿੰਦਾ?
ਕਿਹਾ ਜਾ ਰਿਹਾ ਕਿ
ਇਹ ਮੈਡੀਕਲ ਕਾਲਜ ਦੇ ਹੋਸਟਲ ਦੇ ਨਾਲ ਹੀ ਇੱਕ ਧਰਮਸ਼ਾਲਾ ਹੈ, ਜਿਹੜੀ ਪਾਰਸੀ ਧਰਮਸ਼ਾਲਾ ਹੈ, ਜਿਹਦੇ 'ਚ ਬਹੁਤ ਸੋਹਣੇ ਕਮਰੇ ਬਣੇ ਹੋਏ ਆ, ਲੈਟ ਬਾਥ ਅਟੈਚ। ਉੱਥੇ ਗਾਰਡ ਦਾ ਵੀ 24 ਘੰਟੇ ਪ੍ਰਬੰਧ ਹੈ, ਪੂਰੀ ਸੇਫਟੀ ਹੈ, ਪੂਰੀ ਸਫਾਈ ਹੈ। ਇਹ ਉੱਥੇ ਰਹਿੰਦਾ ਸੀਗਾ ਕਿਉਂਕਿ ਇਹਨੂੰ ਉਹ ਕਮਰੇ ਪਸੰਦ ਸੀ ਤੇ ਸ਼ਾਂਤ ਵਾਤਾਵਰਨ, ਹਰਿਆ ਭਰਿਆ ਔਰ ਸੇਫਟੀ ਵਾਲਾ ਵਾਤਾਵਰਨ ਇਹਨੂੰ ਪਸੰਦ ਸੀਗਾ। ਇਹਦਾ ਕੰਮ ਇੱਕੋ ਹੀ ਸੀਗਾ ਵੀ ਮੈਂ ਪੜ੍ਹਾਈ ਕਰਨੀ ਹੈ, ਤਾਂ ਕਰਕੇ ਇਹਨੇ ਇਕੱਲੇ ਨੂੰ ਆਪਦਾ ਲਈ ਕਮਰਾ ਅਰੇਂਜ ਕੀਤਾ ਸੀਗਾ। ਬਿਲਕੁਲ ਹੋਸਟਲ ਦੇ ਜਮਾਂ ਨਾਲ ਲੱਗਵੀਂ ਧਰਮਸ਼ਾਲਾ ਹੋਣ ਕਰਕੇ ਕਾਲਜ ਤੋਂ ਵੀ ਕੋਈ ਖਾਸ ਦੂਰ ਨਹੀਂ ਸੀਗਾ, 1 ਕਿਲੋਮੀਟਰ ਤੋਂ ਘੱਟ ਹੀ ਇਹਦਾ ਵਰਕਿੰਗ ਸਥਾਨ ਸੀਗਾ। ਐਕਟਿਵਾ ਇਹਨੇ ਰੱਖੀ ਹੋਈ ਸੀਗੀ, ਕਦੇ ਪੈਦਲ ਚਲਾ ਜਾਂਦਾ ਸੀ, ਕਦੇ ਐਕਟਿਵਾ ਤੇ ਚਲਾ ਜਾਂਦਾ ਸੀਗਾ। ਸੋ
ਇਹਦੀ ਮੌਤ ਸ਼ੱਕ ਦੇ ਆਧਾਰ ਤੇ ਜਿਹੜਾ ਆਪਾਂ ਮਰੇ ਹੋ ਗਏ, ਕਿਉਂਕਿ ਆਸ਼ਾਵਾਦੀ ਸੀ ਲੜਕਾ, ਨਿਰਾਸ਼ਾਵਾਦੀ ਨਹੀਂ ਸੀ। ਤੁਸੀਂ ਕੀ ਚਾਹੁੰਦੇ ਹੋ ਵੀ ਇਹਦੀ ਜਾਂਚ ਜਿਹੜੀ CBI ਤੋਂ ਹੋਵੇ ਜਾਂ ਕਿਸੇ ਏਜੰਸੀ ਤੋਂ ਹੋਵੇ ਇਹਦੀ ਮੌਤ ਦੀ?
ਅਸੀਂ ਪੁਲਿਸ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਜਾਂਚ ਕਰਾਂਗੇ। ਇਹਦਾ ਮੋਬਾਈਲ ਤੇ ਲੈਪਟਾਪ ਵੀ ਪੁਲਿਸ ਨੇ ਰੱਖ ਲਿਆ ਤੇ ਅਸੀਂ ਵੀ ਪੁਲਿਸ ਨੂੰ ਬੇਨਤੀ ਕੀਤੀ ਹੈ ਕਿ ਮੋਬਾਈਲ ਤੇ ਲੈਪਟਾਪ ਤੋਂ ਜੇ ਕੋਈ ਸੁਰਾਗ ਮਿਲ ਸਕਦਾ ਹੋਵੇ ਤਾਂ ਇਹਦੀ ਮੌਤ ਦੇ ਕਾਰਨਾਂ ਦਾ ਪਤਾ ਜ਼ਰੂਰ ਲਾਇਆ ਜਾਵੇ, ਕਿਉਂਕਿ ਇਹ ਸਾਡੇ ਮੁਕਤਸਰ ਦੀ ਸ਼ਾਨ ਸੀਗਾ, ਬੱਚਿਆਂ ਲਈ ਪ੍ਰੇਰਨਾ ਸਰੋਤ ਸੀਗਾ ਤੇ ਸਾਨੂੰ ਲੱਗਦਾ ਨੀਗਾ ਕਿ ਛੋਟੀ ਮੋਟੀ ਗੱਲ ਵੀ ਹੁੰਦੀ ਤਾਂ ਇਹ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਜ਼ਰੂਰ ਕੋਈ ਨਾ ਕੋਈ ਵੱਡੀ ਗੱਲਬਾਤ ਹੋਈ ਹੈ ਜਿਹੜੀ ਸਾਡੇ ਧਿਆਨ 'ਚ ਨਹੀਂ ਹੈਗੀ। ਕਿਰਪਾ ਕਰਕੇ ਉਹਦਾ ਪਤਾ ਲਾਇਆ ਜਾਵੇ ਔਰ ਇਹਦੇ ਮੌਤ ਦੇ ਕਾਰਨਾਂ ਦਾ ਪਤਾ ਜ਼ਰੂਰ ਲਾਇਆ ਜਾਵੇ।
ਸਰਦਾਰ ਪ੍ਰਿੰਸੀਪਲ ਸਰਦਾਰ ਗੋਪਾਲ ਸਿੰਘ ਜੀ, ਅੱਜ ਉਹਨਾਂ ਦੇ ਲਈ ਇੱਕ ਬੜਾ ਦੁੱਖਾਂ ਦਾ ਪਹਾੜ ਜਿਹੜਾ ਉਹਨਾਂ ਤੇ ਆ ਪਿਆ ਹੈਗਾ। ਇਹ ਦੁੱਖਾਂ ਦੇ ਪਹਾੜ ਉਹਨਾਂ ਲਈ ਪਹਿਲਾਂ ਅੱਜ ਤੋਂ ਪਹਿਲਾਂ ਕੁਝ ਦਿਨ ਅਸੀਂ ਇਹ ਸਾਰੇ ਸ਼ਹਿਰ ਵਾਸੀਆਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ ਸੀਗੀ, ਪਰ ਅੱਜ ਜੋ ਮੰਦਭਾਗੀ ਘਟਨਾ ਅਸੀਂ ਕੱਲ੍ਹ ਸਾਡੇ ਲਈ ਵਾਪਰੀ ਆ, ਇਹ ਸਾਡੇ ਮੁਕਤਸਰ ਸ਼ਹਿਰ ਦੇ ਲਈ ਬਹੁਤ ਹੀ ਮਾੜੀ ਘਟਨਾ ਹੈਗੀ ਆ ਤੇ ਇਹ ਅਸੀਂ ਨਹੀਂ ਕਦੇ ਵੀ ਚਾਹੁੰਦੇ ਵੀ ਇਹੋ ਜਿਹੀ ਕੋਈ ਘਟਨਾ ਵਾਪਰੇ। ਇਹਦੀ ਜਿਹੜੀ ਜਾਂਚ ਆ, ਉਹ ਹੋਣੀ ਬਹੁਤ ਜ਼ਰੂਰੀ ਹੈ।